ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ। ਸੱਦਾ ਸਿੰਘ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਡਗਰੂ ਦਾ ਗਵੰਡੀ ਪਿੰਡ ਆ ਮਿੱਤਰੋ, ਦੌਲਤਪੁਰੇ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਿਆਂ ਦੇ ਕੋਲੇ ਦੋ ਗਾਵਾਂ ਵਿਕਾਊ ਆ। ਇੱਕ ਪੂਰੀ ਵੱਡੀ ਚੰਗੇ ਦੁੱਧ ਵਾਲੀ, ਇੱਕ ਥੋੜੀ ਜਿਹੀ ਵਹਿੜ ਅੰਗ ਦੇ ਵਿੱਚ ਆ। ਸਾਰੀ ਜਾਣਕਾਰੀ ਲੈਂਦੇ ਆਪਾਂ, ਘਰੇਲੂ ਪਰਿਵਾਰ ਆ ਬਾਈ ਹੁਣਾਂ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਹਾਰਾਜ?
ਠੀਕ ਠਾਕ ਬਾਈ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਠੀਕ ਠਾਕ ਬਾਈ, ਪੂਰੇ ਵਧੀਆ।
ਅੱਛਾ, ਨਾਮ ਇੱਕ ਵਾਰੀ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ ਜੀ।
ਨਾਮ ਸੁਖਜਿੰਦਰ ਸਿੰਘ ਆ ਬਾਈ ਜੀ।
ਸੁਖਜਿੰਦਰ ਸਿੰਘ। ਸੁਖਜਿੰਦਰ ਬਾਈ, ਆਪਾਂ ਦੋ ਜਾਨਵਰ ਵੇਚਣੇ ਅੱਜ ਹਨਾ? ਤੇ ਆਪਣੇ ਘਰ ਦੇ ਹੀ ਹੈ ਕਿ ਇੱਕ ਵਪਾਰ ਲੈਣ ਦੇ?
ਹਾਂਜੀ। ਨਹੀਂ ਜੀ, ਕੋਈ ਵਪਾਰ ਲੈਣੀ, ਆਪਾਂ ਤੋਕੜਾਂ ਗੱਭਣਾਂ ਲੈ ਕੇ ਤਿਆਰ ਕਰਦੇ ਹਾਂ ਜੀ।
ਚਲੋ ਚੰਗੀ ਗੱਲ ਆ ਜੀ। ਸੁਖਜਿੰਦਰ ਬਾਈ, ਇਹ ਵੱਡੀ ਗਾਂ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਜੀ ਆਪਾਂ ਪਿੱਛੇ ਤੋਕੜ ਲਈ ਸੀਗੀ, ਇਹਨੇ ਸਾਨੂੰ 18 ਤੋਂ 20 ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਤੇ ਕੋਈ ਨੁਕਸ ਨਹੀਂਗਾ, ਪੂਰੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਆ ਹਜੇ ਜੀ?
ਇਹਦੇ 25 ਤਰੀਕ ਨੂੰ ਦਿਨ ਪੂਰੇ ਆ ਜੀ ਇਹ।
25 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਐਤਕੀ ਤਾਂ ਫਿਰ 22-23 ਕਿਲੋ ਦੁੱਧ ਦੇ ਦੂਗੀ ਟੋਰ ਨਾਲ ਹਨਾ ਜੀ।
ਮੌਜ ਨਾਲ ਹੀ, ਮੌਜ ਨਾਲ ਹੀ ਦੇਊ ਜੀ।
ਅੱਛਾ, ਸੂਆ ਇਹ ਕਿੰਨਵਾਂ ਸੂਗੀ ਐਤਕੀ ਜੀ?
ਇਹ ਚੌਥਾ ਸੂਆ ਸੂਊ ਜੀ।
ਚੌਥਾ ਸੂਆ ਸੂਗੀ।
ਹਾਂਜੀ,
ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਰੇਟ ਹੈ 70,000 ਰੁਪਏ ਜੀ।
ਮਾਣ ਤਾਣ ਹੋ ਜੂ ਵਿੱਚੋਂ ਜੀ?
ਹਾਂਜੀ, ਮੌਕੇ 'ਤੇ ਥੋੜ੍ਹਾ ਬਹੁਤਾ ਹੋ ਜਾਊਗਾ ਜੀ।
ਠੀਕ, ਕੱਢਿਓ ਬਾਹਰ ਨੂੰ, ਤੋਰਿਓ ਭਰਾ ਜੀ, ਮਾੜਾ ਜਿਹਾ ਖੋਲਿਓ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ। ਆਹ ਵੇਖ ਲਓ ਬਾਈ ਇਹਦਾ ਕਰਮ ਵਾਲੀ ਦਾ ਡਿਜ਼ਾਈਨ ਤੁਸੀਂ। ਲਿਓ ਜੀ। ਜਮਾਂ ਟਿਕਾਣੇ ਦਾ ਤੀਰ ਆ, ਓਕੇ ਦੀ ਰਿਪੋਰਟ ਬਣੂਗੀ ਬਈ ਮਿੱਤਰੋ ਇਹਨੂੰ। ਥਣ ਥੁਣ ਬਹੁਤ ਚੰਗਾ, ਜਮਾਂ ਓਕੇ ਸਿਰਾ ਖੱਟ ਹੀ ਆ ਯਾਰ, ਕਹਿਣ ਤੋਂ ਭਾਵ ਇਹ ਆ ਵੀ ਤੁਹਾਨੂੰ ਚੀਜ਼ ਬਣ ਜੂਗੀ ਇੱਕ। ਥੱਲੋਂ ਵਹਿੜ ਬਹੁਤ ਸੋਹਣੀ ਤਿਆਰ ਹੋਊਗੀ, ਜਿਵੇਂ ਜਿਵੇਂ ਕਰਮ ਵਾਲੇ ਗਾਂ ਤਿਆਰੀ ਦੇ ਵਿੱਚ ਮੁਕੰਮਲ ਆਊਗੀ ਸੋਹਣੀ ਤਿਆਰ ਹੋ ਜਾਣਾ। ਰੇਟ ਵੀ ਠੀਕ ਆ ਬਾਈ। 2 ਨੰਬਰ ਵਾਲੀ ਗਾਂ ਇਹ ਕਿੰਨਵਾਂ ਸੂਆ ਸੂੰਦੀ ਆ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਕਿੰਨੇ ਦਿਨ ਪਏ ਆ ਇਹਦੇ ਹਜੇ ਜੀ?
ਇਹ ਵੀ 25 ਤਰੀਕ ਨੂੰ ਜੀ।
ਠੀਕ ਹੈ, ਇਹ ਵੀ ਇੱਕੋ ਦਿਨ ਤਰੀਕ ਨੂੰ ਦਿਨ ਪੂਰੇ ਆ ਜੀ।
ਹਾਂਜੀ, ਇੱਕੋ ਦਿਨ।
ਠੀਕ ਹੈ, ਇਹ ਕਿੰਨਾ ਦੁੱਧ ਦਿੱਤਾ ਹੋਇਆ ਇਹਨੇ ਜੀ?
ਇਹ ਜੀ ਆਪਾਂ ਤੋਕੜ ਲਈ ਸੀ, ਤੋਕੜ ਨੇ 10 ਕਿਲੋ ਦੁੱਧ ਦਿੱਤਾ ਸਾਨੂੰ ਨੇ, ਉਦੋਂ 4 ਮਹੀਨੇ ਗੱਭਣ ਸੀਗੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਜੀ?
ਹਾਂਜੀ,
ਇਹਦਾ ਰੇਟ ਜੀ?
ਇਹਦਾ ਰੇਟ ਹੈਗਾ 75,000 ਰੁਪਏ ਜੀ।
ਮਾਣ ਤਾਣ ਹੋ ਜਾਊਗਾ ਵਿੱਚੋਂ ਬਾਈ?
ਥੋੜ੍ਹਾ ਬਹੁਤਾ ਕਰ ਦਿਆਂਗੇ ਜੀ, ਕੋਈ ਨਹੀਂ ਤੋੜ।
ਠੀਕ ਹੈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ ਜੀ। ਲੈ ਵੀ ਮਿੱਤਰੋ, ਜੇ ਜੋੜਾ ਲੈਣਾ ਤੇ 1 ਲੱਖ ਤੇ ਤੁਸੀਂ ਆਪ ਸਭ 45,000 ਰੁਪਏ ਦੇ ਵਿੱਚ ਮਿਲ ਜਾਊਗਾ। ਦੋਵੇਂ ਗਾਵਾਂ ਚੰਗੀਆਂ ਬਾਈ। ਆਹ ਥੋੜਾ ਜਿਹਾ ਪੱਕਾ ਬਣਾਉਂਦੀ ਆ, ਉਹ ਨਹੀਂ ਬਣਾਉਂਦੀ ਜਮਾਂ ਹੀ। ਉਹਦੀ ਤੋਰ ਤਾਰ ਬਹੁਤ ਮਜ਼ਬੂਤ ਆ। ਲੈ ਵੀ ਹਾਂ, ਥਣ ਥੋੜੇ ਜਿਹੇ ਮੂਹਰਲੇ ਵੱਡੇ ਜਿਹੇ, ਮਗਰਲੇ ਛੋਟੇ ਹਨਾ।
ਹਾਂਜੀ, ਥੋੜ੍ਹਾ ਜਿਹਾ ਹੈਗਾ ਫਰਕ ਜੀ,
ਲਿਓ ਜੀ, ਥੱਲੋਂ ਚੰਗੀ ਆ ਬਾਈ ਇਹ ਵੀ। ਦੁੱਧ ਤਾਂ ਦੇ ਦੂ ਬਾਈ 23 ਕਿਲੋ ਬਾਈ ਯਾਰ।
ਚਾਹੀਦਾ ਜੀ ਇਹ ਡਿੱਗਾਂ ਨੂੰ।
ਚਲੋ ਅੱਗੇ ਤਾਂ ਗਾਂ ਦਾ ਦੁੱਧ ਤਾਂ ਸੇਵਾ ਤੇ ਵੀ ਹੁੰਦਾ ਬਾਈ। ਇਹ ਠੀਕ ਆ ਬਾਈ।
ਓਕੇ ਆ ਜਾਵਾ। ਤੇ ਨੰਬਰ ਬਾਈ ਕਿੰਨਾ ਆ ਗਿਆ ਆਪਣਾ ਜੀ?
ਨੰਬਰ ਹੈ ਭਾਈ 98553 83868।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
98553 83868।
ਜੀ ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ।